ਸ਼ਬਦ ਧਨਾਸਰੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਵਿੱਚ ਗੁਰੂ ਜੀ ਬਖਸ਼ਿਸ਼ ਕਰਦੇ ਨੇ, ਜਿਹਵਾ ਏਕ ਕਵਣ ਗੁਣ ਕਹੀਐ। ਹੇ ਵਾਹਿਗੁਰੂ, ਤੇਰੇ ਬੇਅੰਤ ਗੁਣ ਨੇ, ਸਾਡੀ ਜੀਭ ਇੱਕ ਹੈ, ਇੱਕ ਜੀਭ ਨਾਲ ਤੇਰੇ ਕਿੰਨੇ ਕੁ ਗੁਣਾਂ ਦਾ ਬਿਆਨ ਕੀਤਾ ਜਾ ਸਕਦਾ ਹੈ। ਹਮ ਕਿਆ ਗੁਣ ਤੇਰੇ ਬਿਥਰੈ ਸੁਆਮੀ, ਤੂੰ ਅਪਰ ਅਪਾਰੋ ਰਾਮ ਰਾਜੇ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਹਨ ਕਿ ਜੇ ਸੱਤਾਂ ਸਮੁੰਦਰਾਂ ਦੀ ਸ਼ਾਹੀ ਬਣਾ ਲਈਏ ਔਰ ਜਿਤਨੇ ਵੀ ਆ ਬਨਸਪਤੀ ਆਏ ਸਾਰੇ ਬਿਰਛਾਂ ਦੀਆਂ ਕਲਮਾਂ ਬਣ ਜਾਣ ਔਰ ਆ ਧਰਤੀ ਜਿੱਡਾ ਕਾਗਜ਼ ਬਣ ਜਾਵੇ, ਫਿਰ ਵੀ ਉਹ ਪਰਮਾਤਮਾ ਦਾ ਜਸ ਮੁਕੰਮਲ ਬਿਆਨ ਨਹੀਂ, ਲਿਖਿਆ ਨਹੀਂ ਜਾ ਸਕਦਾ। ਕਬੀਰ ਸਾਤ ਸਮੁੰਦਰ ਮਸ ਕਰੋ, ਕਲਮ ਕਰੋ ਬਨ ਰਾਏ, ਬਸਦਾ ਕਾਗਦ ਜਾਉ ਕਰੋ, ਹਰ ਜਸ ਲਿਖਣ ਨਾ ਜਾਏ। ਨਹੀਂ, ਮੁਕੰਮਲ ਤੌਰ ਤੇ ਲਿਖਿਆ ਨਹੀਂ ਜਾ ਸਕਦਾ, ਪੂਰਾ ਨਹੀਂ ਲਿਖਿਆ ਜਾ ਸਕਦਾ। ਉਹ ਆਪ ਬੇਅੰਤ ਹੈ, ਬੇਅੰਤ ਹੀ ਉਹਦੇ ਗੁਣ ਨੇ, ਬੇਅੰਤ ਹੀ ਉਸ ਦੀਆਂ ਵਡਿਆਈਆਂ ਨੇ, ਉਹਨਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਸਵਾਂ ਦਰਬਾਰ ਦੇ ਵਿੱਚ ਲਿਖਿਆ, ਕੋਟ ਗਣੇਸ਼ ਕੇ ਹਾਥ ਲਿਖਿਆ ਹੋ। ਸਭ ਤੋਂ ਜ਼ਿਆਦਾ ਤੇਜ਼ ਲਿਖਾਰੀ ਗਣੇਸ਼ ਜੀ ਨੂੰ ਮੰਨਿਆ। ਮਹਾਰਾਜ ਕਹਿੰਦੇ ਜੇ ਕਰੋੜਾਂ ਗਣੇਸ਼ ਵੀ ਲਿਖਣ ਲੱਗ ਜਾਣ ਤਾਂ ਵੀ ਮਾਲਕ ਦਾ ਜਸ ਨਹੀਂ ਲਿਖਿਆ ਜਾ ਸਕਦਾ। ਬੇਸੁਮਾਰ ਬੇਅੰਤ ਸੁਆਮੀ, ਤੇਰਾ ਅੰਤ ਨਾ ਕਿਨਹੀ ਲਹੀਐ। ਹੇ ਪਰਮਾਤਮਾ ਮਾਲਕ, ਤੂੰ ਬੇਅੰਤ ਹੈ, ਤੇਰਾ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਅੱਜ ਤੱਕ ਕਿਸੇ ਨੇ ਵੀ ਤੇਰਾ ਅੰਤ ਨਹੀਂ ਪਾਇਆ।
ਯਤਨ ਬਹੁਤ ਨੇ ਕੀਤੇ, ਮਹਿਮਾ ਨਾ ਜਾਣੇ ਵੇਦ, ਬਰਮੇ ਨਹੀਂ ਜਾਣੇ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਉਹ ਬੇਅੰਤ ਹੈ। ਜਿਹੜੇ ਇਸ ਯਤਨ ਵਿੱਚ ਲੱਗੇ ਕਿ ਉਸ ਮਾਲਕ ਦਾ ਅੰਤ ਪਾ ਲਈਏ, ਉਹਨਾਂ ਦਾ ਆਪਣਾ ਹੀ ਅੰਤ ਹੋ ਗਿਆ। ਪਰ ਉਹ ਬੇਅੰਤ ਹੈ, ਬੇਸ਼ੁਮਾਰ ਹੈ। ਅੱਜ ਤੱਕ ਕਿਸੇ ਨੇ ਵੀ ਉਸ ਮਾਲਕ ਪਰਮਾਤਮਾ ਦਾ ਅੰਤ ਨਹੀਂ ਪਾਇਆ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਹੇ ਵਾਹਿਗੁਰੂ, ਤੁਸੀਂ ਦਾਤੇ ਹੋ, ਸਾਡੇ ਮਾਲਕ ਠਾਕਰ ਹੋ, ਸਭ ਦੀ ਪ੍ਰਤਿਪਾਲਣਾ ਕਰਨ ਵਾਲੇ ਹੋ, ਨਾਇਕ ਆਗੂ ਹੋ ਔਰ ਸਾਡੇ ਖਸਮ ਸਾਡੇ ਮਾਲਕ ਹੋ, ਸਭ ਦੀ ਪ੍ਰਤਿਪਾਲਣਾ ਕਰਦੇ ਹੋ, ਕਿਉਂਕਿ ਸਾਰੇ ਉਸੇ ਦੇ ਰਚੇ ਹੋਏ ਨੇ। ਆਪਣੇ ਰਚੇ ਹੋਏ ਜੀਵਾਂ ਦੀ ਆਪ ਹੀ ਪਾਲਣਾ ਕਰਦਾ ਹੈ, ਸਭ ਨੂੰ ਰੋਜੀ ਦੇ ਰਿਹਾ ਹੈ, ਸਭ ਦੀ ਪਾਲਣਾ ਕਰਦਾ ਹੈ। ਜਿੰਨੇ ਵੀ ਜੀਵ ਉਸਨੇ ਪੈਦਾ ਕੀਤੇ ਨੇ, ਜਿੱਥੇ ਜਿੱਥੇ ਵੀ ਪੈਦਾ ਕੀਤੇ ਨੇ, ਉੱਥੇ ਉੱਥੇ ਹੀ ਉਹਨਾਂ ਦਾ ਭੋਜਨ ਦਾ ਪ੍ਰਬੰਧ ਵੀ ਕੀਤਾ। ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ। ਜੇ ਪੱਥਰਾਂ ਦੇ ਵਿੱਚ ਕੀੜੇ ਪੈਦਾ ਕੀਤੇ ਨੇ, ਉੱਥੇ ਵੀ ਉਹਨਾਂ ਦਾ ਭੋਜਨ ਦਾ ਪ੍ਰਬੰਧ ਉਸ ਮਾਲਕ ਨੇ ਕੀਤਾ ਹੈ। ਉੱਨੀ ਸੌ ਬਾਨਵੇਂ ਦੇ ਇੱਕ ਅਜੀਤ ਅਖਬਾਰ ਦੇ ਵਿੱਚ ਇੱਕ ਖਬਰ ਛਪੀ ਸੀ। ਪਾਕਿਸਤਾਨ ਦਾ ਕੋਈ ਫੌਜੀ ਸੀ, ਗਿਲਗਿਟ ਦੀਆਂ ਪਹਾੜੀਆਂ ਵਿੱਚ ਉੱਥੇ ਉਹਦੀ ਡਿਊਟੀ ਸੀ। ਉਧਰ ਆਮ ਲੋਕ ਪੱਥਰ ਦੇ ਤਵੇ ਵਰਤਦੇ ਨੇ, ਪੱਥਰ ਦਾ ਤਵਾ ਜ਼ਿਆਦਾ ਗਰਮ ਹੋ ਜਾਂਦਾ ਹੈ, ਉਹ ਪ੍ਰਸ਼ਾਦਾ ਪਕਾਉਣ ਵਾਸਤੇ ਪੱਥਰ ਦੇ ਤਵੇ ਵਰਤਦੇ। ਕਹਿੰਦੇ ਜਦੋਂ ਫੌਜੀ ਆਪਣੇ ਘਰ ਆਇਆ ਛੁੱਟੀ, ਉਹਦੇ ਘਰ ਵਾਲੀ ਨੇ ਪ੍ਰਸ਼ਾਦਾ ਬਣਾਇਆ, ਪ੍ਰਸ਼ਾਦਾ ਪਾ ਕੇ ਰੱਖਿਆ, ਵਿਚਾਲੋਂ ਪ੍ਰਸ਼ਾਦਾ ਕੱਚਾ। ਉਹ ਆਪਣੇ ਘਰ ਵਾਲੇ ਨੂੰ ਕਹਿਣ ਲੱਗਾ, ਇਹ ਕੀ ਫੈਸ਼ਨ ਹੈ, ਆਲੇ ਦੁਆਲੇ ਪ੍ਰਸ਼ਾਦਾ ਰੜਿਆ ਹੋਇਆ, ਵਿਚਾਲੋਂ ਕੱਚਾ ਪਿਆ। ਉਹ ਕਹਿੰਦੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ, ਅੱਜ ਜਿਹੜੀ ਆਪਣਾ ਆਪਣੇ ਤਵਾ ਹੈ ਨਾ, ਇਹ ਵਿਚਾਲੋਂ ਗਰਮ ਨਹੀਂ ਹੁੰਦਾ, ਵਿਚਾਲੋਂ ਠੰਡਾ ਰਹਿੰਦਾ, ਇਸ ਕਰਕੇ ਵਿਚਾਲੋਂ ਪ੍ਰਸ਼ਾਦਾ ਵੀ ਨਹੀਂ ਰੜਦਾ। ਉਹ ਕਹਿੰਦਾ, ਮੈਂ ਫਿਰ ਉਹ ਤਵੇ ਨੂੰ ਜਦੋਂ ਹਥੌੜਾ ਮਾਰ ਕੇ ਤੋੜਿਆ, ਉਹਦੇ ਵਿੱਚੋਂ ਇੱਕ ਕੀੜਾ ਬੈਠਾ ਮਿਲਿਆ, ਜਿਹਦੇ ਵਿੱਚ ਮੂੰਹ ਦੇ ਵਿੱਚ ਕੁਝ ਛਕਣ ਨੂੰ ਵੀ ਸੀ। ਪਰਮਾਤਮਾ ਸਭ ਥਾਂ ਸਭ ਜੀਵਾਂ ਨੂੰ ਦਿੰਦਾ ਹੈ, ਸਾਰੇ ਉਸਦੇ ਪੈਦਾ ਕੀਤੇ ਨੇ, ਸਾਰਿਆਂ ਨੂੰ ਬਿਨਾਂ ਵਿਤਕਰੇ ਤੋਂ ਭੋਜਨ ਦਿੰਦਾ ਹੈ, ਸਭ ਦੀ ਪ੍ਰਤਿਪਾਲਣਾ ਕਰਦਾ ਹੈ। ਦਾਤਾ ਕੇਵਲ ਪਰਮਾਤਮਾ ਹੀ ਹੈ, ਹੋਰ ਤਾਂ ਸਭ ਉਸਦੇ ਭਿਖਾਰੀ ਨੇ। ਉਹ ਕੇਵਲ ਦਾਤਾਂ ਦੇਣ ਵਾਲਾ ਦਾਤਾ ਪਰਮਾਤਮਾ ਹੀ ਹੈ। ਉਹ ਸਾਰੇ ਜੀਵਾਂ ਨੂੰ ਦਾਤਾਂ ਦਿੰਦਾ ਹੈ, ਉਹਦੇ ਵਰਗਾ ਹੋਰ ਕੋਈ ਦਾਤਾ ਨਹੀਂ। ਸੰਸਾਰ ਦੇ ਲੋਕ ਜੇ ਕਿਸੇ ਨੂੰ ਕੋਈ ਵਸਤੂ ਦੇਣਗੇ, ਉਹਨਾਂ ਦੀ ਕੋਈ ਲਾਲਸਾ ਹੁੰਦੀ ਹੈ, ਕੋਈ ਇੱਛਾ ਹੁੰਦੀ ਹੈ ਕਿ ਸਾਨੂੰ ਚੰਗਾ ਕਹਿਣ, ਸਾਡੀ ਸੋਭਾ ਹੋਵੇ, ਸਾਨੂੰ ਬੜਾ ਦਾਨੀ ਕਹਿਣ। ਦਿਖਾਵੇ ਵਾਸਤੇ ਕੰਮ ਕਰਦੇ ਨੇ ਲੋਕ। ਪਰ ਉਹ ਪਰਮਾਤਮਾ ਨੂੰ ਇਹੋ ਜਿਹੀ ਕੋਈ ਇੱਛਾ ਨਹੀਂ ਹੈਗੀ। ਵੱਡਾ ਦਾਤਾ ਤਿਲ ਨਾ ਤਮਾਏ, ਤਿਲ ਜਿੰਨੀ ਵੀ ਤਮਾ ਨਹੀਂ ਉਹਨੂੰ, ਉਹਨੂੰ ਨਹੀਂ ਕੋਈ ਇੱਛਾ ਮੇਰਾ ਕੋਈ ਨਾਮ ਜਪੇ ਜਾਂ ਮੈਨੂੰ ਕੋਈ ਚੰਗਾ ਕਹੇ, ਉਹਨੂੰ ਕੋਈ ਇੱਛਾ ਨਹੀਂ। ਨਿਰਛਿਤ ਸਾਰੇ ਜੀਵਾਂ ਨੂੰ ਉਹ ਦਾਤਾਂ ਦੇ ਰਿਹਾ। ਕਹਿੰਦੇ ਇੱਕ ਦਿਨ ਮੂਸਾ ਪੈਗੰਬਰ ਕਹਿਣ ਲੱਗੇ, ਖੁਦਾ ਐਡੀ ਵੱਡੀ ਸ੍ਰਿਸ਼ਟੀ ਦਾ ਕਾਰੋਬਾਰ ਤੂੰ ਕੱਲਾ ਚਲਾਉਣਾ, ਬੜਾ ਔਖਾ ਤੈਨੂੰ, ਮੈਂ ਤੇਰੀ ਕੋਈ ਮਦਦ ਕਰਨੀ ਚਾਹੁੰਦਾ, ਮੈਨੂੰ ਕੋਈ ਇੱਕ ਅੱਧਾ ਕੰਮ ਮੈਨੂੰ ਸੌਂਪ ਦੇ, ਮੈਂ ਵੀ ਕਰ ਲਿਆ ਕਰਾਂਗਾ, ਤੇਰੀ ਮਦਦ ਹੋ ਜਾਏਗੀ। ਕਹਿੰਦੇ ਖੁਦਾ ਕਹਿਣ ਲੱਗੇ, ਮੇਰੇ ਕੰਮ ਤਾਂ ਮੈਂ ਹੀ ਕਰ ਸਕਦਾ। ਕਹਿੰਦੇ ਨਹੀਂ, ਤੁਸੀਂ ਦੱਸੋ, ਕੋਈ ਇੱਕ ਅੱਧਾ ਕੰਮ ਮੈਨੂੰ ਦੇ ਦਿਓ, ਵੰਡ ਕੇ ਆਪਾਂ ਕੁਛ ਨਾ ਕੁਛ ਤਾਂ ਮੈਂ ਕਰਾਂਗਾ। ਕਹਿੰਦੇ ਖੁਦਾ ਕਹਿਣ ਲੱਗੇ, ਮੇਰੇ ਤਿੰਨ ਕੰਮ ਨੇ, ਜੀਵਾਂ ਨੂੰ ਪੈਦਾ ਕਰਨਾ, ਜੀਵਾਂ ਦੀ ਪਾਲਣਾ ਕਰਨੀ ਤੇ ਜੀਵਾਂ ਨੂੰ ਲੈ ਕਰਨਾ, ਸਮਾਪਤ ਕਰਨਾ। ਇਹ ਤਿੰਨ ਕੰਮ ਨੇ, ਬੋਲ ਤਿੰਨਾਂ ਚੋਂ ਕਿਹੜਾ ਕੰਮ ਸਾਂਭਦਾ? ਉਹ ਕਹਿੰਦਾ, ਪਰਮਾਤਮਾ ਖੁਦਾ, ਆ ਜਿਹੜਾ ਰੋਜੀ ਦੇਣ ਵਾਲਾ ਕੰਮ ਹੈ ਇਹੀ ਦੇ ਦੇ ਮੈਨੂੰ, ਮੈਂ ਪ੍ਰਤਪਾਲਣਾ ਕਰ ਦੂੰ ਸਾਰਿਆਂ ਦੀ, ਤੇਰੇ ਭੰਡਾਰੇ ਭਰੇ ਪਏ ਨੇ, ਚੱਕ ਚੱਕ ਵੰਡੀ ਜਾਣੇ ਨੇ, ਰੋਜੀ ਦੇਣ ਵਾਲੀ ਡਿਊਟੀ ਮੈਨੂੰ ਸੌਂਪ ਦਿਓ। ਕਹਿੰਦੇ ਦੇਖ ਲੈ, ਕੋਈ ਲਾਂਭਾ ਨਹੀਂ ਆਉਣਾ ਚਾਹੀਦਾ। ਅਗਲੇ ਦਿਨ ਡਿਊਟੀ ਸਾਂਭ ਲਈ, ਸਾਰੇ ਸੰਸਾਰ ਦੇ ਜੀਵਾਂ ਨੂੰ ਭੋਜਨ ਦੇਤਾ। ਇੱਕ ਐਸਾ ਨੀਚ ਬੰਦਾ ਉਹਦੀ ਨਿਗਾਹ ਵਿੱਚ ਆਇਆ ਜਿਹੜਾ ਬੜਾ ਨੀਚ ਕੰਮ ਕਰ ਰਿਹਾ ਸੀ, ਜਿਸ ਨੂੰ ਦੇਖ ਕੇ ਉਹਨੂੰ ਬੜੀ ਗਲਿਆਨੀ ਘਿਰਨਾ ਹੋਈ। ਉਹਨੇ ਆਖਿਆ, ਐਸਾ ਨੀਚ ਬੰਦਾ, ਇਹਨੂੰ ਤਾਂ ਨਹੀਂ ਭੋਜਨ ਦੇਣਾ ਚਾਹੀਦਾ। ਉਹਨੂੰ ਭੋਜਨ ਨਾ ਦਿੱਤਾ। ਜਦੋਂ ਭੁੱਖਾ ਰਹਿ ਗਿਆ, ਉੱਪਰ ਖੁਦਾ ਦੇ ਪਾਸ ਪੁਕਾਰਾਂ ਪਹੁੰਚ ਗਈਆਂ। ਕਹਿੰਦਾ ਅੱਜ ਮੂਸੇ ਨੂੰ ਸੰਭਾਈ ਸੀ ਡਿਊਟੀ, ਅੱਜ ਆ ਗਈਆਂ ਸ਼ਿਕਾਇਤਾਂ। ਬੁਲਾ ਲਿਆ, ਤੂੰ ਤਾਂ ਕਹਿੰਦਾ ਸੀ ਸਾਰਿਆਂ ਨੂੰ ਮੈਂ ਭੋਜਨ ਦੇ ਦਿੱਤਾ। ਕਹਿੰਦਾ ਜੀ ਸਭ ਨੂੰ ਦੇਤਾ, ਫਿਰ ਆਹ ਪੁਕਾਰ ਆ ਰਹੀ ਹੈ, ਭੁੱਖਾ ਬੈਠਾ ਹੈ ਕੋਈ। ਕਹਿੰਦਾ ਮਹਾਰਾਜ ਉਹ ਤਾਂ ਬਹੁਤ ਨੀਚ ਬੰਦਾ ਹੈ, ਬਹੁਤ ਬੁਰਾ ਕੰਮ ਕਰਦਾ ਸੀ, ਜਿਸ ਕਰਕੇ ਉਹ ਭੋਜਨ ਦੇ ਲਾਇਕ ਨਹੀਂ। ਖੁਦਾ ਕਹਿੰਦੇ ਬਸ ਮੇਰੇ 'ਚ ਤੇ ਤੇਰੇ ਵਿੱਚ ਆਹੀ ਫਰਕ ਹੈ, ਮੈਂ ਆਪਣੇ ਬਣਾਏ ਹੋਏ ਜੀਵਾਂ ਦੇ ਔਗਣ ਨਹੀਂ ਚਿਤਾਰਦਾ, ਗੁਨਾਹਗਾਰਾਂ ਨੂੰ ਵੀ ਮੈਂ ਭੋਜਨ ਦਿੰਦਾ ਹਾਂ, ਭੋਜਨ ਨਹੀਂ ਕਿਸੇ ਦਾ ਬੰਦ ਕਰਦਾ।
ਆਪਣੇ ਆ ਪੁਲਿਸ ਵਾਲੇ ਬੰਦਿਆਂ ਨੂੰ ਫੜ ਕੇ ਲੈ ਜਾਂਦੇ ਨੇ, ਭਾਵੇਂ ਜਿੱਡਾ ਮਰਜ਼ੀ ਕੋਈ ਦੋਸ਼ੀ ਹੋਵੇ, ਗੁਨਾਹਗਾਰ ਹੋਵੇ, ਉਹਨੂੰ ਕੋਰਟ ਵੱਲੋਂ ਜੋ ਮਰਜ਼ੀ ਸਜ਼ਾ ਮਿਲੇ, ਚਾਹੇ ਫਾਹੇ ਵੀ ਲਾ ਦੇਣ, ਪਰ ਜਿੰਨਾ ਚਿਰ ਉਹ ਜਿਉਂਦਾ ਉਹਨਾਂ ਦੀ ਜ਼ਿੰਮੇਵਾਰੀ ਆ, ਉਹਨੂੰ ਭੋਜਨ ਦਾ ਪ੍ਰਬੰਧ ਕਰਦੇ ਨੇ, ਰੋਟੀ ਦਿੰਦੇ ਨੇ। ਵੱਡੇ ਤੋਂ ਵੱਡੇ ਗੁਨਾਹਗਾਰ ਦੀ ਵੀ ਰੋਟੀ ਨਹੀਂ ਬੰਦ ਕੀਤੀ ਜਾਂਦੀ। ਉਹ ਪਰਮਾਤਮਾ ਸਭ ਨੂੰ ਰੋਜੀ ਦਿੰਦਾ ਹੈ, ਸਾਰਿਆਂ ਦੀ ਪ੍ਰਤਿਪਾਲਣਾ ਕਰਦਾ ਹੈ। ਹੇ ਵਾਹਿਗੁਰੂ, ਤੂੰ ਠਾਕੁਰ ਹੈ, ਤੂੰ ਵੱਡਾ ਦਾਤਾ ਹੈ ਔਰ ਸਾਡੀ ਪ੍ਰਤਿਪਾਲਣਾ ਕਰਦਾ ਜੀਵਾਂ ਦੀ। ਤੂੰ ਸਾਡਾ ਆਗੂ ਹੈ, ਸਾਡਾ ਮਾਲਕ ਹੈ ਪਰਮਾਤਮਾ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਾ ਹੋ, ਹਮ ਬਾਰਿਕ ਤੁਮਰੇ ਧਾਰੇ। ਨਿਮਖ ਓਨਾ ਕੁ ਸਮਾਂ ਜਿੰਨਾ ਕੁ ਇੱਕ ਅੱਖ ਝਮਕਣ ਨੂੰ ਸਮਾਂ ਲੱਗਦਾ, ਉਹਨੂੰ ਨਿਮਖ ਕਹਿੰਦੇ। ਹਰ ਪਲ ਹਰ ਸਮੇਂ ਤੂੰ ਸਾਡੀ ਜੀਵਾਂ ਦੀ ਪ੍ਰਤਿਪਾਲਣਾ ਕਰਦਾ ਹੈ। ਅਸੀਂ ਤੇਰੇ ਬਾਲਕ, ਤੇਰੇ ਹੀ ਆਸਰੇ ਹਾਂ, ਤੇਰੇ ਸਹਾਰੇ ਹਾਂ, ਤੇਰੇ ਪੈਦਾ ਕੀਤੇ ਹੋਏ ਬਾਲਕ ਤੇਰੇ ਆਸਰੇ ਹੀ ਜਿਉ ਰਹੇ ਹਾਂ। ਪਲ ਪਲ ਤੂੰ ਸਾਡੀ ਪ੍ਰਤਿਪਾਲਣਾ ਕਰ ਰਿਹਾ ਹੈ। ਜਿਹਬਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਕ ਵਿਧੀ ਸਮਝਾਵਹੁ। ਹੇ ਵਾਹਿਗੁਰੂ, ਤੂੰ ਤਾਂ ਬੜਾ ਦਿਆਲੂ ਹੈ। ਕਰੋੜਾਂ ਸਾਡੇ ਪਾਪਾਂ ਨੂੰ ਤੂੰ ਖੰਡ ਦਿੰਦਾ ਹੈ, ਖਤਮ ਕਰ ਦਿੰਦਾ ਹੈ, ਨਾਸ ਕਰ ਦਿੰਦਾ ਹੈ। ਅਨੇਕਾਂ ਤਰੀਕਾਂ ਦੇ ਨਾਲ ਤੂੰ ਸਾਨੂੰ ਸਮਝਾਉਂਦਾ ਹੈ, ਸਾਨੂੰ ਜੀਵਾਂ ਨੂੰ ਰਸਤਾ ਦਿਖਾਉਂਦਾ ਹੈ, ਸਾਡੇ ਪਾਪ ਖਤਮ ਕਰਕੇ ਸਾਨੂੰ ਸਹੀ ਮਾਰਗ ਦੱਸਦਾ ਹੈ।
ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵਹੁ। ਹੇ ਵਾਹਿਗੁਰੂ, ਅਸੀਂ ਅਗਿਆਨੀ ਹਾਂ, ਗਿਆਨ ਤੋਂ ਹੀਣੇ ਹਾਂ, ਸਾਨੂੰ ਆਪਣੇ ਆਪੇ ਦੀ ਸੋਝੀ ਨਹੀਂ, ਆਪੇ ਦਾ ਗਿਆਨ ਨਹੀਂ, ਸਾਡੀ ਮੱਤ ਬਹੁਤ ਥੋੜੀ ਆ, ਹੋਛੀ ਹੈ, ਪਰ ਤੂੰ ਫੇਰ ਵੀ ਆਪ ਕਿਰਪਾ ਕਰਕੇ ਆਪਣੇ ਬਿਰਦ ਦੀ ਪੈਜ ਰੱਖਦਾ ਹੈ, ਆਪਣਾ ਬਿਰਦ ਸੰਭਾਲਦਾ ਹੈ। ਬਿਰਦ ਸੁਭਾਅ, ਹੈਬਿਟ, ਆਦਤ, ਉਹ ਆਪਣੇ ਮੁੱਢ ਕਦੀਮਾਂ ਤੋਂ ਜਿਹੜਾ ਦਿਆਲੂ ਸੁਭਾਅ ਹੈ, ਉਹ ਸੁਭਾਅ ਦੀ ਤੂੰ ਪਾਲਣਾ ਕਰਦਾ ਰੱਖਦਾ ਹੈ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਏ ਵਾਹਿਗੁਰੂ, ਸਾਨੂੰ ਤੇਰੀ ਆਸਾ ਹੈ, ਅਸੀਂ ਤੇਰੀ ਆਸ ਤੱਕ ਕੇ ਹੀ ਤੇਰੀ ਸ਼ਰਨ ਵਿੱਚ ਆਏ ਹਾਂ। ਤੂੰ ਸੁਖਦਾਇਕ ਸੱਜਣ ਹੈ, ਸੁਖ ਦੇਣ ਵਾਲਾ ਮਿੱਤਰ ਹੈ, ਸੱਜਣ ਹੈ, ਇਸ ਕਰਕੇ ਤੇਰੇ ਤੇ ਹੀ ਸਾਡੀਆਂ ਆਸਾਂ ਨੇ, ਅਸੀਂ ਤੇਰੀ ਸ਼ਰਨ ਵਿੱਚ ਆਏ। ਹੇ ਵਾਹਿਗੁਰੂ, ਤੇਰੀ ਸ਼ਰਨ ਵਿੱਚ ਆਉਣ ਵਾਲੇ ਨੂੰ ਕੋਈ ਡਰ ਨਹੀਂ ਰਹਿੰਦਾ, ਕੋਈ ਕਿਸੇ ਦਾ ਭੈ ਨਹੀਂ ਰਹਿੰਦਾ। ਤੂੰ ਸਭ ਦਾ ਮਾਲਕ ਹੈ, ਸਭ ਤੋਂ ਵੱਡਾ ਦਾਤਾ ਹੈ, ਇਸ ਕਰਕੇ ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ। ਸਦਨਾ ਜੀ ਨੇ ਆਖਿਆ ਸੀ, ਪਰਮਾਤਮਾ ਤੂੰ ਬੜਾ ਦਿਆਲੂ ਹੈ, ਤੂੰ ਕਿਰਪਾ ਕਰ, ਤੇਰੀ ਸ਼ਰਨ ਵਿੱਚ ਆ ਕੇ ਸਾਰੇ ਡਰ ਖਤਮ ਹੋ ਜਾਂਦੇ ਹਨ। ਸਿੰਘ ਸਰਨ ਕਤ ਜਾਈਐ ਜੋ ਜੰਬਕ ਗ੍ਰਾਸੈ। ਸ਼ੇਰ ਦੀ ਸ਼ਰਨ ਵਿੱਚ ਜਾਣ ਦਾ ਕੀ ਲਾਭ ਹੈ ਜੇ ਡਰ ਗਿੱਦੜਾਂ ਤੋਂ ਰਿਹਾ। ਤੇਰੀ ਸ਼ਰਨ ਵਿੱਚ ਆਉਣ ਵਾਲੇ ਨੂੰ ਕਿਸੇ ਦਾ ਡਰ ਭੈ ਨਹੀਂ ਰਹਿੰਦਾ।
ਹਰ ਤਰ੍ਹਾਂ ਦੇ ਡਰ ਦੂਰ ਹੋ ਜਾਂਦੇ ਨੇ। ਤੂੰ ਹੀ ਸੁੱਖ ਦੇਣ ਵਾਲਾ ਸੱਜਣ ਹੈ, ਤੇਰੇ ਤੇ ਸਾਡੀਆਂ ਆਸਾਂ ਨੇ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ। ਰਾਖਾ ਹੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਹੇ ਵਾਹਿਗੁਰੂ, ਹੇ ਰਖਣਹਾਰ, ਹੇ ਦਿਆਲੂ, ਦਇਆ ਕਰ, ਸਾਨੂੰ ਰੱਖ ਲੈ। ਨਾਨਕ ਤੇਰੇ ਘਰ ਦਾ ਗੋਲਾ ਹੈ, ਤੇਰਾ ਸੇਵਕ ਹੈ, ਤੇਰਾ ਗੁਲਾਮ ਹੈ। ਤੂੰ ਕਿਰਪਾ ਕਰਕੇ, ਤੂੰ ਰੱਖਣ ਹਾਰਾ ਹੈ, ਕਿਰਪਾ ਕਰਕੇ ਸਾਨੂੰ ਰੱਖ ਲੈ, ਸਾਨੂੰ ਬਚਾ ਲੈ। ਇਹ ਅਰਦਾਸ ਬੇਨਤੀ ਉਸ ਮਾਲਕ ਪ੍ਰਮਾਤਮਾ ਦੇ ਅੱਗੇ ਸਾਧ ਸੰਗਤ ਕੀਤੀ ਗਈ ਹੈ। ਇਹ ਪਾਵਨ ਪਵਿੱਤਰ ਸ਼ਬਦ ਧਨਾਸਰੀ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਅੰਗ ਛੇ ਸੌ ਤਿਹੱਤਰ ਚੁਹੱਤਰ ਦੇ ਉੱਪਰ ਸੁਭਾਏਮਾਨ ਹੈ, ਜਿਸ ਦੀ ਆਪਾਂ ਨੇ ਤੁੱਛ ਬੁੱਧੀ ਦੇ ਮੁਤਾਬਕ ਵਿਚਾਰ ਕੀਤੀ ਹੈ। ਹੋਈਆਂ ਭੁੱਲਾਂ ਦੀ ਸੰਗਤ ਨੇ ਖਿਮਾ ਬਖਸ਼ਣੀ। ਆਓ ਸਾਧ ਸੰਗਤ, ਇਹ ਅੱਜ ਦਾ ਹੁਕਮਨਾਮਾ ਮੁਖਵਾਕ ਆਪਾਂ ਨੂੰ ਪ੍ਰਾਪਤ ਹੋਇਆ ਹੈ। ਸਤਿਗੁਰਾਂ ਦੀ ਬਾਣੀ ਅਗਾਧ ਬੋਧ ਹੈ। ਸਤਿਗੁਰਾਂ ਦੀ ਬਾਣੀ ਬੇਅੰਤ ਹੈ। ਪਰਮਾਤਮਾ ਜਿੰਨੀ ਕੁ ਕਿਸੇ ਨੂੰ ਸੋਝੀ ਦਿੰਦੇ ਹਨ, ਉਤਨਾ ਕੁ ਹੀ ਉਹ ਬਿਆਨ ਕਰ ਸਕਦਾ ਹੈ। ਇਸ ਕਰਕੇ ਆਪਣੀ ਤੁੱਛ ਬੁੱਧੀ ਦੇ ਮੁਤਾਬਕ ਹੀ ਆਪਾਂ ਨੇ ਵਿਚਾਰ ਕੀਤੀ ਆ। ਹੋਈਆਂ ਭੁੱਲਾਂ ਦੀ ਸੰਗਤ ਨੇ ਖਿਮਾ ਬਖਸ਼।